ਉਹਨਾਂ ਨੇ ਤੁਹਾਨੂੰ ਵਧਾਈ ਵੀ ਦਿੱਤੀ ਹੈ ਇਸ ਗੱਲ ਦੀ ਕਿ ਕੱਲ 1 ਵਜੇ, 1:30 ਵਜੇ ਮੀਟਿੰਗ ਕੀਤੀ ਆ, ਜਾਣੀ ਤੁਹਾਡੇ ਕੋਲੇ 3 ਵਜੇ ਸੁਨੇਹੇ ਲੱਗੇ ਹੋਣਗੇ। ਫੌਰੀ ਸੁਨੇਹਿਆਂ ਦੇ ਉੱਤੇ ਜਾਬਰ ਹੈ ਫੈਸਲੇ ਦੇ ਖਿਲਾਫ। ਜਿਵੇਂ ਭਰਾਵੋ ਤੁਸੀਂ ਆਏ ਹੋ, ਵਧਾਈ ਦੇ ਪਾਤਰ ਹੋ। ਭਰਾਵੋ, ਜਿੰਨੇ ਤੁਸੀਂ ਇੱਥੇ ਬੈਠੇ ਹੋ, ਇੱਥੇ ਆਏ ਹੋ, ਫੌਰੀ ਸੱਦੇ ਤੇ ਆਉਨੇ ਹੋ, ਇਹ ਗੱਲ ਦੀ ਤਾਂ ਵਧਾਈ ਆ। ਪਰ ਭਰਾਵੋ, ਹੁਣ ਐ ਨਹੀਂ ਸਰਨਾ ਹੈ ਵੀ ਪਿੰਡ ਇਕਾਈ ਦਾ ਪ੍ਰਧਾਨ ਨੂੰ ਸੱਦਾ ਲਾਤਾ, ਉਹਨੇ ਸੁਨੇਹੇ ਲਾਉਣੇ ਨੇ। ਉਹ ਭਰਾਵੋ, ਸਾਨੂੰ ਕੱਲੇ ਕੱਲੇ ਨੂੰ ਚੌਂਕੀਦਾਰਾ ਕਰਨਾ ਪਊਗਾ, ਚੌਂਕੀਦਾਰਾ। ਆ ਜਿੰਨੇ ਬੁਲਾਰੇ ਬੋਲੇ ਨੇ, ਇਹ ਗੱਲਾਂ ਪਿੰਡਾਂ 'ਚ ਘਰ ਘਰ ਜੇ ਨਾ ਲੈ ਕੇ ਗਏ ਤਾਂ ਭਰਾਵੋ, ਉਹ ਹਾਕਮਾਂ ਦਾ ਜਿਹੜਾ ਰੋਲਰ ਆ, ਜਿਵੇਂ ਵੱਡਾ ਇੱਕ ਰੋਡ ਕੁੱਟਣਾ ਹੁੰਦਾ ਨਾ, ਵੱਡਾ ਰੋਡ ਕੁੱਟਣਾ, ਵੱਡਾ ਰੋਲਰ, ਉਹ ਲਗਾਤਾਰ ਆ ਰਿਹਾ ਤੇ ਲਤੜਦਾ ਤੇ ਲਤੜਦਾ ਲਤੜਦਾ ਅੱਗੇ ਪੂਰੀ ਤਰ੍ਹਾਂ ਨਾਲ ਅੱਗੇ ਵਧ ਰਿਹਾ, ਰੁਕ ਨਹੀਂ ਰਿਹਾ। ਉਹਦਾ ਫੈਸਲਾ ਆ ਗਿਆ। ਇਸ ਕਰਕੇ ਸਾਨੂੰ ਚੌਂਕੀਦਾਰਾ ਕਰਨਾ ਪਊਗਾ ਸਾਰਿਆਂ ਨੂੰ। ਉਹ ਚੌਂਕੀਦਾਰਾ ਇਹ ਆ ਕਿ ਬਾਈ ਵੱਡੇ ਨੌ ਜਿਹੜੇ ਮਗਰਮੱਛ ਨੇ, ਮਗਰਮੱਛ, ਆਪਾਂ ਕਹਿੰਦੇ ਆ ਕਾਰਪੋਰੇਟ ਘਰਾਣੇ, ਭਰਾਵੋ, ਉਹ ਵੱਡੇ ਮਗਰਮੱਛ ਨੇ ਜਿਹੜੇ, ਉਹ ਲਗਾਤਾਰ ਸਾਡੀ ਫਸਲ ਤੇ, ਸਾਡੇ ਬੱਚਿਆਂ ਦੀ ਰੋਟੀ ਖੋਹਣ ਦੇ ਲਈ, ਸਾਡੇ ਮੂੰਹ ਦੀ ਰੋਟੀ ਖੋਹਣ ਦੇ ਲਈ ਉਹਨਾਂ ਨੇ ਫੈਸਲੇ ਕਰ ਲਏ। ਅੱਜ ਜਦੋਂ ਆਪਾਂ ਇੱਥੋਂ ਦੇ ਮੰਤਰੀ ਅਮਨ ਅਰੋੜਾ ਜੀ ਦੀ ਕੋਠੀ ਦੇ ਅੱਗੇ ਆਏ ਆ, ਇਹਨਾਂ ਨੂੰ ਚੇਤਾਵਨੀ ਦੇਣ ਵਾਸਤੇ ਆਏ ਆ, ਬਕਾਇਦਾ ਜਿਹੜਾ ਪੱਤਰ ਰੱਖਿਆ ਉਹ ਚੇਤਾਵਨੀ ਪੱਤਰ ਆ। ਇਹ ਚੇਤਾਵਨੀ ਆ, ਤੁਹਾਨੂੰ ਖਬਰਦਾਰ ਕਰਦੇ ਆ ਕਿ ਖਬਰਦਾਰ ਹੋ ਜਾਓ ਇਸ ਗੱਲ ਤੋਂ ਕਿ ਜਿਹੜਾ ਸੈਂਟਰ ਸਰਕਾਰ ਦੀਆਂ ਹਦਾਇਤਾਂ ਦੇ ਉੱਤੇ ਵੋਟਾਂ ਵਾਲੇ ਦਿਨਾਂ ਦੇ ਵਿੱਚ ਆਹ ਫੈਸਲੇ ਕਿ ਤੁਹਾਡੇ ਮੂੰਹਾਂ ਦੀ ਰੋਟੀ ਖੋਹਣੀ ਆ, ਇਹਨੂੰ ਲੋਕ ਬਰਦਾਸ਼ਤ ਕਿਵੇਂ ਕਰਨਗੇ? ਇਸ ਕਰਕੇ ਭਰਾਵੋ, ਉਹ ਕੁੱਲ ਲੜੀਆਂ ਨੇ ਜਿਹੜੀਆਂ, ਉਹ ਲੜੀਆਂ ਦੱਸੀਆਂ ਨੇ ਆਗੂਆਂ ਨੇ ਕਿ ਕਿਵੇਂ ਕਿਵੇਂ ਪੱਲੇਦਾਰ ਰਗੜੇ ਜਾਣੇ ਨੇ, ਕਿਵੇਂ ਸੈਲਰ ਮਾਲਕ ਰਗੜੇ ਜਾਣੇ ਨੇ, ਕਿਵੇਂ ਧਾਨਕ ਰਗੜੇ ਜਾਣੇ ਨੇ, ਕਿਵੇਂ ਕਿਸਾਨੀ ਰਗੜੀ ਜਾਣੀ ਆ, ਜਾਣੀ ਕੋਈ ਰਹਿਣਾ ਨਹੀਂ ਹੈ ਏਦੂੰ ਗਾਹਾਂ ਭਰਾਵੋ। ਏਦੂੰ ਗਾਹਾਂ ਇਹ ਆ, ਜਿਹੜੇ ਪਿੰਡਾਂ 'ਚ ਮਜ਼ਦੂਰ ਭਰਾ ਬੈਠੇ ਨੇ, ਜਿਹੜੇ ਛੋਟੀ ਜ਼ਮੀਨ ਵਾਲੇ ਕਿਸਾਨ ਨੇ, ਉਹ ਜਿਨ੍ਹਾਂ ਨੂੰ ਭਰਾਵੋ ਕਣਕ ਮਿਲਦੀ ਆ, ਆਟਾ ਦਾਲ ਮਿਲਦਾ, ਜਿਹਨੂੰ PDS ਕਹਿੰਦੇ ਨੇ, PDS, ਜਨਤਕ ਵੰਡ ਪ੍ਰਣਾਲੀ ਕਹਿੰਦੇ ਨੇ ਜਿਹਨੂੰ, ਉਹ ਭਰਾਵੋ ਆਟਾ ਦਾਲ ਨਹੀਂ ਮਿਲਣੀ, ਕਿਉਂਕਿ ਜਦੋਂ ਆਹ ਸਾਰਾ ਮਾਲ ਉਹਨਾਂ ਨੇ ਵੱਡੇ ਉਹਨਾਂ ਸੈਲੋਆਂ ਦੇ ਵਿੱਚ ਉਹ ਸਟੀਲ ਦੇ ਵੱਡੇ ਢੋਲ ਨੇ ਭਰਾਵੋ। ਪਹਿਲਾਂ ਬੋਲਦੇ ਰਿਹਾ ਪਿੰਡਾਂ 'ਚ ਕਿ ਭਰਾਵੋ ਵੱਡੇ ਢੋਲ ਲੈ ਕੇ ਆ ਰਹੇ ਨੇ ਸਾਡੇ ਪਿੰਡਾਂ ਦੇ ਢੋਲ, ਜਿਹੜੇ ਸਾਡੇ ਦੋ ਦੋ ਢੋਲ ਭਰਦੇ ਆ, ਉਹ ਢੋਲ ਨਹੀਂ ਛੱਡਣੇ ਨਾ ਬੇਈਮਾਨਾਂ ਨੇ। ਉਹ ਵੱਡੇ ਢੋਲਾਂ 'ਚ ਸਾਡਾ ਅਨਾਜ, ਸਾਡੀ ਕਣਕ ਉਹ ਢੋਲਾਂ 'ਚ ਪਾਉਣੀ ਆ। ਉਹ ਭਰਾਵੋ ਆ ਗਏ। ਤਿੰਨ ਕਾਲੇ ਕਾਨੂੰਨਾਂ ਦੇ ਖਿਲਾਫ ਲੜਿਆ, ਉਹਦੇ ਚੋਂ ਦੋ ਜਿਹੜੇ ਪਹਿਲੇ ਕਾਨੂੰਨ ਨੇ, ਉਹ ਦੋ ਪਹਿਲੇ ਕਾਨੂੰਨ ਲਾਗੂ ਕਰਨ ਵਾਸਤੇ ਜਿਹਦੇ 'ਚ ਕਿਹਾ ਮੰਡੀਆਂ ਤੋੜਨੀਆਂ ਨੇ। ਉਹ ਭਰਾਵੋ ਜਿਹਨੂੰ ਭੁਲੇਖਾ ਕਿ ਨਵੀਂ ਸਰਕਾਰ ਆ ਗਈ ਜਾਂ ਕੋਈ ਨਵਾਂ ਹੋਰ ਆ ਜਾਊਗਾ, ਉਹ ਭਰਾਵੋ ਜਿਹੜੀ ਆਪਣੀ ਨੀਤੀ ਪਾਲਿਸੀ ਆ ਜਥੇਬੰਦੀ ਦੀ, ਸਾਡੇ ਪ੍ਰਧਾਨ ਉਗਰਾਹਾਂ ਸਾਹਿਬ ਆ ਇਹ ਗੱਲ ਕਹਿੰਦੇ ਨੇ ਕਿ ਭਰਾਵੋ ਵੱਡਾ ਹੱਲਾ, ਵੱਡਾ ਹਮਲਾ, ਉਹ ਹਮਲਾ ਇਹ ਕੋਈ ਬਦਲ ਕੇ ਆ ਜਾਵੇ। ਇਸ ਕਰਕੇ ਉਹ ਬੇਈਮਾਨ ਨੇ ਜਿਹੜੇ, ਉਹ ਪੂਰੀ ਤਰ੍ਹਾਂ ਦੇ ਨਾਲ ਉਹ ਇਹੀ ਨੀਤੀਆਂ ਲਾਗੂ ਕਰਦੇ ਨੇ। ਪਰ ਇਹਨਾਂ ਨੇ ਤਾਂ ਕਿਹਾ, ਕਹਿੰਦੇ ਅਸੀਂ ਤਾਂ ਭਗਤ ਸਿੰਘ ਦੇ ਸੁਪਨਿਆਂ ਦਾ ਰਾਜ ਲਿਆਵਾਂਗੇ। ਜਿਹੜਾ ਆਗੂ ਨੇ ਕਿਹਾ, ਮਾਨਕ ਨੇ ਕਿਹਾ, ਉਹ ਕਹਿੰਦਾ ਉਹ ਸਾਮਰਾਜਵਾਦ ਮੁਰਦਾਬਾਦ ਨਹੀਂ ਕਹਿੰਦੇ। ਭਗਤ ਸਿੰਘ ਨੇ ਵੀ ਇਹ ਕਿਹਾ ਪਹਿਲਾਂ, ਕਹਿੰਦਾ ਭਰਾਵੋ ਤੁਹਾਡੇ ਨਾਲ ਧੋਖਾ ਹੋਣ ਜਾ ਰਿਹਾ, ਉਹ ਧੋਖਾ ਹੋਊਗਾ, ਕਾਲੇ ਅੰਗਰੇਜ਼ ਤੁਹਾਡੇ ਜਿਹੜੇ ਮੋਢਿਆਂ ਤੇ ਸਵਾਰ ਹੋਣਗੇ, ਗੋਰੇ ਅੰਗਰੇਜ਼ ਪਰਦੇ ਪਿੱਛੇ ਚਲੇ ਜਾਣਗੇ। ਉਹੀ ਗੱਲ ਆ ਭਰਾਵੋ, ਆ ਜਿਹੜੇ ਕਾਲੇ ਅੰਗਰੇਜ਼ ਨੇ ਉਹ ਸਾਡੇ ਮੋਢਿਆਂ ਤੇ ਸਵਾਰ ਹੋਏ ਨੇ। ਉਹ ਜਿਹੜੇ ਗੋਰੇ ਅੰਗਰੇਜ਼ਾਂ ਨੇ ਫੈਸਲੇ ਕਰੇ ਨੇ ਵੀ ਤੁਹਾਡੀ ਲੁੱਟ ਦਾ ਮਾਲ ਆ, ਮਾਲ ਸਾਡੇ ਕੋਲੇ ਪਹੁੰਚਦਾ ਰਹੇ, ਉਹ ਮਾਲ ਪਹੁੰਚਾਉਣ ਦੀਆਂ ਆਹ ਜਿਹੜੇ ਵੱਡੇ ਸੈਲੋ ਬਣਾਏ ਨੇ, ਉਹਨਾਂ ਨੂੰ ਮਾਲ ਪਹੁੰਚਾਉਣ ਵਾਸਤੇ ਹੀ ਬਣਾਏ ਨੇ ਭਰਾਵੋ। ਇੱਥੇ ਜਿਹੜਾ ਆਪਾਂ ਕਹਿੰਦੇ ਆ ਵੀ ਮਜ਼ਦੂਰ ਨੇ ਜਿਹੜੇ, ਉਹਨਾਂ ਦੇ 44 ਕਾਨੂੰਨ ਖਤਮ ਕਰਕੇ ਚਾਰ ਕੋਡਾਂ ਦੇ ਵਿੱਚ ਬਦਲਤੇ। ਇਸ ਕਰਕੇ ਬਦਲੇ ਨੇ ਕਿ ਬਾਈ 19 ਘੰਟੇ 20 ਘੰਟੇ ਕੰਮ ਲਓ, 8 ਘੰਟੇ ਵਾਲੀ ਗੱਲ ਛੱਡ ਦਿਓ। ਉਹ ਕਹਿੰਦੇ ਜਿੰਨਾ ਕੁ ਕੰਮ ਲੈਣਾ, ਬਾਕੀ ਦਾ ਕੰਮ ਤਾਂ ਕਰੂਗੀ ਮਸ਼ੀਨਰੀ। ਜੇ ਮਾੜਾ ਮੋਟਾ ਕੰਮ ਇਹਨਾਂ ਤੋਂ ਲੈਣਾ ਵੀ ਆ, ਹੱਥਾਂ ਤੋਂ ਜੇ ਕੰਮ ਵੀ ਲੈਣਾ, ਫੇਰ ਕਹਿੰਦੇ ਇਹਨਾਂ ਹੱਥਾਂ ਤੋਂ ਜਣੀ ਲੇਬਰ ਨਹੀਂ ਦੇਣੀ, ਕੁੱਟ ਕੇ ਜਣੀ 19 19 20 20 ਘੰਟੇ ਕੰਮ ਨੇ ਜਿਹੜੇ, ਉਹਨਾਂ ਵਾਸਤੇ ਕਾਨੂੰਨ ਬਣਾਏ ਜਾ ਰਹੇ ਨੇ ਭਰਾਵੋ। ਇਸ ਕਰਕੇ ਜਿਹੜੀ ਮੈਂ ਗੱਲ ਕਰੀ ਆ ਰੋਲਰ ਦੀ, ਵੱਡੇ ਰੋਡ ਕੁੱਟਣੇ ਦੀ, ਉਹ ਭਰਾਵੋ ਰੋਡ ਕੁੱਟਣਾ ਜਿਹੜਾ ਵੱਡਾ ਰੋਲਰ ਆ ਜਿਹੜਾ, ਉਹ ਸਾਡੇ ਬੱਚਿਆਂ ਦੀ ਪੜ੍ਹਾਈ ਤੇ ਲਿਆ ਕੇ ਸਾਡੀ ਜਿਹੜੀ ਸਿੱਖਿਆ ਨੀਤੀ ਆ, ਉਹ ਸਿੱਖਿਆ ਨੀਤੀ ਬਦਲਤੀ ਭਰਾਵੋ। ਉਹਨਾਂ ਨੂੰ ਕਿਹਾ ਕਿ ਇਹ ਭਗਤ ਸਿੰਘ ਦੀ ਕਿਤਾਬ ਨਾ ਪੜ੍ਹ ਲੈਣਾ, ਇਹ ਚਾਰ ਸਾਹਿਬਜ਼ਾਦਿਆਂ ਦਾ ਇਤਿਹਾਸ ਨਾ ਪੜ੍ਹ ਲੈਣਾ, ਇਹ ਜਿਹੜਾ ਉਹ ਮਨੂ ਸਿਮਰਤੀ ਆ ਉਹਨੂੰ ਪੜ੍ਹਾਉਣ ਦੀਆਂ ਵਿਉਂਤਾਂ ਜਣੀ ਭਰਾਵੋ ਸਾਡੀ ਸਿੱਖਿਆ ਨੀਤੀ ਆ ਜਿਹੜੀ, ਉਹ ਬਦਲ ਕੇ ਨਵੀਂ ਸਿੱਖਿਆ ਨੀਤੀ ਲਿਆਂਦੀ।
ਇੱਥੇ ਜਿਹੜੀ ਕੇਂਦਰੀ ਜਲ ਨੀਤੀ ਗੰਡੂਆ ਸਾਹਿਬ ਦੱਸ ਕੇ ਗਏ ਨੇ, ਉਹ ਭਰਾਵੋ, ਉਹਨਾਂ ਨੇ ਸਾਡੀ ਨਵੀਂ ਜਿਹੜੀ ਜਲ ਨੀਤੀ ਲਿਆਂਦੀ, ਜਿਹੜੇ ਸਾਡੇ ਗੁਰੂਆਂ ਨੇ ਕਿਹਾ, ਪਵਨ ਗੁਰੂ ਪਾਣੀ ਪਿਤਾ, ਉਹ ਮਾਤਾ ਧਰਤ ਮਹੱਤ, ਉਹ ਸਾਡੇ ਗੁਰੂਆਂ ਨੇ ਪਾਣੀ ਨੂੰ ਪਿਤਾ ਕਿਹਾ, ਇਹਨਾਂ ਨੇ ਉਤੇ ਨੀਤੀ ਬਣਾਤੀ। ਇਸ ਕਰਕੇ ਭਰਾਵੋ, ਬਹੁਤ ਵੱਡਾ ਹੱਲਾ, ਇਹ ਚੌਕੀਦਾਰੇ ਤੋਂ ਬਿਨਾਂ ਨਹੀਂ ਸਰਨਾ। ਪਿੰਡ ਪਿੰਡ ਘਰ ਘਰ ਦੱਸਣਾ ਕਿ ਭਰਾਵੋ, ਇਹ ਹੱਲਾ ਲੈ ਕੇ ਆ ਰਹੇ ਨੇ। ਜਿਹੜੀ ਗੱਲ ਤੁਹਾਡੀ ਜਥੇਬੰਦੀ ਦੀ ਨੀਤੀ ਆ ਵੀ ਜਿਹੜਾ ਮਰਜ਼ੀ ਆ ਜੇ ਉਹ ਐਂ ਕਰੂਗਾ, ਇਹਨਾਂ ਨੇ ਵੀ ਉਹੀ ਕੁਛ ਕੀਤਾ। ਜਣੀ ਭਰਾਵੋ, ਆ ਜਦੋਂ ਬਾਦਲ ਆਏ ਨੇ ਇੱਥੇ, ਬਾਦਲਾਂ ਨੇ 2013 ਦੇ ਵਿੱਚ ਜਣੀ ਉਹਨਾਂ ਨੇ ਸੈਲੋਆਂ ਨੂੰ ਜਿਹੜੀ ਮਨਜ਼ੂਰੀ ਉਹਨਾਂ ਨੇ ਵੀ ਦਿੱਤੀ ਆ, ਜਿਹਦੇ ਵਿੱਚ ਪੰਜ ਸੈਲੋ ਨੇ ਜਿਹੜੇ ਉਹਨਾਂ ਨੇ ਲਿਆਂਦੇ ਨੇ। ਉਹਦਾ ਮੈਂ ਤੁਹਾਨੂੰ ਨਾਂ ਦੱਸਦਾ, ਉਹ ਜਗਰਾਉਂ ਦੇ ਵਿੱਚ ਸੈਲੋ ਆ ਜਿਹੜਾ ਵੱਡਾ, ਉਹ ਲੈ ਕੇ ਆਏ ਨੇ, ਉਹ ਮੋਗੇ ਦੇ ਵਿੱਚ ਲੈ ਕੇ ਆਏ ਨੇ, ਉਹ ਗੋਬਿੰਦਵਾਲ ਦੇ ਵਿੱਚ ਲੈ ਕੇ ਆਏ ਨੇ, ਉਹ ਡੇਂਗਰੂ ਦੇ ਵਿੱਚ ਜਣੀ ਆਹ ਵੱਡਾ ਸੈਲੋ ਆ ਜਿਹੜਾ ਇਹ ਬਾਦਲਾਂ ਨੇ ਲਿਆਂਦਾ। ਉਸ ਤੋਂ ਬਾਅਦ ਕੈਪਟਨ ਗਏ ਨੇ, ਉਹਨਾਂ ਨੇ ਲਿਆਂਦਾ ਕੋਟਕਪੂਰਾ ਦੇ ਵਿੱਚ, ਉਹਨਾਂ ਨੇ ਲਿਆਂਦਾ ਸੁਨਾਮ ਦੇ ਵਿੱਚ, ਇੱਥੇ ਹੀ ਲੱਗਦਾ ਆਪਣਾ ਹੀ, ਉਹਨਾਂ ਨੇ ਲਿਆਂਦਾ ਅਹਿਮਦਗੜ੍ਹ ਦੇ ਵਿੱਚ, ਉਹਨਾਂ ਨੇ ਕਾਂਗਰਸੀਆਂ ਨੇ ਲਿਆਂਦਾ ਮਲੇਰਕੋਟਲੇ, ਬਰਨਾਲੇ ਤੇ ਸੀਟਾਂ ਵਾਲੇ ਦੇ ਵਿੱਚ ਲੈ ਕੇ ਆਏ ਨੇ ਉਹ। ਉਹ ਭਰਾਵੋ, ਜਿਹੜੇ ਆਪ ਵਾਲੇ, ਜਿਹੜੇ ਕਹਿੰਦੇ ਅਸੀਂ ਤਾਂ ਜੀ ਭਗਤ ਸਿੰਘ ਦੇ ਸੁਪਨਿਆਂ ਦਾ ਰਾਜ ਲਿਆਵਾਂਗੇ, ਇਹ ਲੈ ਕੇ ਆਏ ਨੇ ਬੇਈਮਾਨ ਸੀਨਾ ਦੇ ਵਿੱਚ। ਤੇ ਛਾਜਲੀ ਵਾਲਾ ਇਹਨਾਂ ਨੇ ਮਨਜ਼ੂਰੀ ਦਿੱਤੀ ਆ, ਕੱਥੂ ਨੰਗਲ ਵਾਲਿਆਂ ਨੂੰ ਇਹਨਾਂ ਨੇ ਮਨਜ਼ੂਰੀ ਦਿੱਤੀ ਆ, ਸਾਹਨੇਵਾਲ ਦੇ ਵਿੱਚ ਬਣਾਇਆ ਇੱਕ, ਉਹ ਇਹਨਾਂ ਨੇ ਮਨਜ਼ੂਰੀ ਦਿੱਤੀ ਆ। ਹੁਣ ਇਸ ਕਰਕੇ ਕੋਈ ਕਹਿ ਸਕਦਾ 26 ਮੰਡੀਆਂ, ਓਏ ਭਰਾਵੋ, 26 ਮੰਡੀਆਂ ਨਹੀਂ, ਉਹ 26 ਮਾਰਕੀਟ ਕਮੇਟੀਆਂ ਨੇ, ਉਹਦੇ ਨਾਲ ਮੰਡੀਆਂ ਕਿੰਨੀਆਂ ਜੁੜਦੀਆਂ ਨੇ। ਇਸ ਕਰਕੇ ਤੁਹਾਨੂੰ ਬੇਨਤੀ ਕਰਦੇ ਆਂ ਕਿ ਹਮਲਾ ਵੱਡਾ ਭਰਾਵੋ। ਉਹ ਜਦੋਂ WTO ਆਇਆ ਨਾ, ਉਦੋਂ ਸਾਡੇ ਪਿੰਡਾਂ 'ਚ ਨਹੀਂ ਸੀ ਪਤਾ ਕਿ WTO ਕੀ ਆ। ਉਦੋਂ ਭਰਾਵੋ WTO ਦੇ ਵੱਡੇ ਵੱਡੇ ਪੁਤਲੇ, ਵੱਡੇ ਵੱਡੇ ਬੁੱਤ ਬਣਾਏ ਨਾ, ਉਹਦੇ ਇੱਕ ਫੋਟੋ ਛਾਪੀ, ਜਾਣੀ ਪੂਰੇ ਦਾ ਪੂਰਾ ਬੰਦਾ ਉਹਦੇ ਮੂੰਹ 'ਚ ਪਾਇਆ ਕਿ WTO ਪੂਰਾ ਬੰਦਾ ਘੜੀਸੂਗਾ। ਇਸ ਕਰਕੇ ਉਹ ਪੂਰੇ ਦਾ ਪੂਰਾ ਜਿਹੜਾ ਸਿਸਟਮ ਆ, ਉਹਨੂੰ ਘੜੀਸ ਰਿਹਾ WTO। 2013 ਦੇ ਵਿੱਚ ਜਿਹੜੀ ਪਹਿਲਾਂ ਬਹੁਤ ਵਾਰ ਵਿਆਖਿਆ ਕੀਤੀ ਆ ਕਿ 2013 ਦੇ ਵਿੱਚ WTO ਦੀ ਮੀਟਿੰਗ ਜਦੋਂ ਬਾਲੀ ਦੇ ਵਿੱਚ ਹੋਈ ਆ, ਉਦੋਂ ਮਨਮੋਹਨ ਸਿੰਘ ਹੁੰਦਾ ਪ੍ਰਧਾਨ ਮੰਤਰੀ। ਉਦੋਂ ਜਾਣੀ ਮਨਮੋਹਨ ਸਿੰਘ ਨੂੰ ਇਹ ਕਿਹਾ, ਕਹਿੰਦੇ ਬਹੁਤ ਹੋ ਗਿਆ, ਖਤਮ ਕਰੋ ਇਹਨਾਂ ਨੂੰ, ਆਹ ਮੰਡੀਆਂ ਤੋੜੋ, ਇੱਥੇ FCI ਦੀ ਖਰੀਦ ਖਤਮ ਕਰੋ, FCI ਨੂੰ ਤੋੜ ਦਿਓ। ਉਦੋਂ ਲੈ ਕੇ ਆਏ ਨੇ। ਇਸ ਕਰਕੇ ਜਦੋਂ ਜਦੋਂ WTO ਦੀ ਮੀਟਿੰਗ ਹੁੰਦੀ ਆ, ਉਹ ਭਰਾਵੋ ਇਹਨਾਂ ਨੂੰ ਲੈ ਕੇ ਆਉਂਦੇ ਨੇ। ਹੁਣ ਤੁਸੀਂ ਇਹ ਦੇਖੋ ਕਿ 16 ਤਰੀਕ ਨੂੰ ਚੋਣ ਜਾਬਤਾ ਲੱਗਦਾ, 15 ਤਰੀਕ ਨੂੰ ਚੁੱਪ ਚਪੀਤੇ ਆ ਦੱਸ ਕੇ ਗਏ ਨੇ ਸਾਡੇ ਮੂਨਕ ਬਲਾਕ ਦੇ ਪ੍ਰਧਾਨ ਕਿ 16 ਤਰੀਕ ਨੂੰ ਚੁੱਪ ਚਪੀਤੇ ਜਾਣੀ ਆਹ ਜਿਹੜਾ ਨੋਟੀਫਿਕੇਸ਼ਨ ਜਾਰੀ ਕਰਤਾ, ਉਹਦਾ ਇੱਕ ਪੱਤਰਕਾਰ ਨੂੰ ਵੀ ਨਹੀਂ ਪਤਾ ਲੱਗਣ ਦਿੱਤਾ। ਇੱਕ ਜਲਾਲਾਬਾਦ ਦੇ ਪੱਤਰਕਾਰ ਨੇ ਉਹ ਖਬਰ ਕੱਢ ਲਈ, ਉਹ ਚਿੱਠੀ ਕਿਤੋਂ ਲੱਭ ਗਈ ਉਹਨੂੰ, ਨਹੀਂ ਪਤਾ ਨਹੀਂ ਸੀ ਲੱਗਣ ਦੇਣਾ ਇਹਨਾਂ ਨੇ। ਇਸ ਕਰਕੇ ਇਹ ਬੇਈਮਾਨ ਨੇ ਜਿਹੜੇ ਵੱਡੇ ਕਾਰਪੋਰੇਟ ਘਰਾਣੇ, ਵੱਡੇ ਮਗਰਮੱਛ, ਓਏ ਭਰਾਵੋ, ਆਪਦਾ ਖੂਨੀ ਪੰਜਾ ਜਿਹੜਾ ਉਹ ਸਾਡੇ ਤੇ ਲੈ ਕੇ ਆ ਰਹੇ ਨੇ। ਇਸ ਕਰਕੇ ਬਾਬਾ ਬੰਦਾ ਸਿੰਘ ਬਹਾਦਰ ਦੇ ਵਾਰਸ ਲੋਕੋ, ਭਗਤ ਸਿੰਘ ਦੇ ਵਾਰਸ ਲੋਕੋ, ਚਾਰ ਸਾਹਿਬਜ਼ਾਦਿਆਂ ਗੁਰੂ ਗੋਬਿੰਦ ਸਿੰਘ ਦੇ ਵਾਰਸ ਲੋਕੋ, ਸਾਡੇ ਅਣਖਾਂ ਤੋਂ ਆ ਗਏ ਹੈ ਸਾਡੇ ਗੁਰੂਆਂ ਦੀ ਉਹ ਪਰੰਪਰਾ ਜਿਹੜਾ ਅਸੀਂ ਪਿੰਡ ਪਿੰਡ, ਘਰ ਘਰ ਜਦੋਂ ਪਿੰਡਾਂ ਦੇ ਵਿੱਚ ਲੰਗਰ ਲਾਉਂਦੇ ਆ ਕਿ ਬਾਈ ਸਾਡੇ ਲੰਗਰ 'ਚ ਪ੍ਰਸਾਦਾ ਛਕ ਕੇ ਜਾਈਂ, ਐਸ ਪਿੰਡ 'ਚ ਲੰਗਰ ਹੁੰਦਾ, ਅਗਲੇ ਪਿੰਡ 'ਚ ਲੰਗਰ ਹੁੰਦਾ, ਜਾਣੀ ਸਾਰੇ ਪੰਜਾਬ ਦੇ ਵਿੱਚ ਪਿੰਡਾਂ 'ਚ ਉਹ ਲੰਗਰ ਨੇ। ਉਹ ਲੰਗਰ ਉਦੋਂ ਤੱਕ ਨੇ ਜਦੋਂ ਤੱਕ ਭਰਾਵੋ ਸਾਡੇ ਕੋਲੇ ਜ਼ਮੀਨਾਂ ਨੇ। ਆ ਜਿਹੜੇ ਪਹਿਲੇ ਦੋ ਕਾਨੂੰਨ ਨੇ, ਇਹ ਦੋ ਕਾਨੂੰਨ ਭਰਾਵੋ, ਇਹ ਤਾਂ ਮੰਡੀਆਂ ਦੇ ਵਿੱਚੋਂ ਜਾਣੀ ਫਸਲ ਦੀ ਜਿਹੜੀ ਚੱਕ ਧਾਰਾ ਜਿਹੜੀ ਉਹ ਆਪਦੇ ਕਬਜ਼ੇ 'ਚ, ਜਦੋਂ ਕਿਸੇ ਨੇ ਕੋਈ ਵੱਡਾ ਜੁਗਾੜ ਬਣਾਉਣਾ ਹੁੰਦਾ, ਪਹਿਲਾਂ ਉਹ ਸਿਨੇਮਾ ਬਣਾਉਂਦਾ ਕਿ ਜਿਹੜੀ ਫਸਲਾਂ ਨੂੰ ਮੈਂ ਕਿੱਥੇ ਧਰੂੰਗਾ, ਜਾਣੀ ਉਹਦੀ ਖਰੀਦ ਫਰੋਖਤ, ਉਹਦਾ ਵੇਚਣ ਦਾ ਪ੍ਰਬੰਧ ਕੀ ਹੋਊਗਾ, ਉਹ ਪਹਿਲਾਂ ਪ੍ਰਬੰਧ ਕਰ ਰਹੇ ਨੇ। ਜਿਹੜਾ ਅਗਲਾ ਤੀਜਾ ਕਾਨੂੰਨ ਆ, ਉਹ ਕਾਨੂੰਨ ਆ ਭਰਾਵੋ ਕੰਟਰੈਕਟ ਫਾਰਮਿੰਗ ਦਾ। ਜਿਹੜੇ ਭਰਾ ਆ ਪਹਿਲਾਂ ਚੱਲੀਆਂ ਨੇ ਗੱਲਾਂ ਕੰਟਰੈਕਟ ਫਾਰਮਿੰਗ ਦੀਆਂ, ਉਹ ਚਿੱਟਾ ਜ਼ਹਿਰ ਜਿਹੜਾ ਕਹਿੰਦੇ ਆ, ਉਹ ਕਹਿਣਗੇ ਚੱਕ ਲੋ ਠੇਕਾ ਸਾਰੇ ਪੰਜ ਪਿੰਡਾਂ ਦੀ ਜ਼ਮੀਨ ਦਾ, ਕਿਉਂਕਿ ਇਸੇ ਕਰਕੇ ਲੈ ਕੇ ਆਏ ਨੇ ਕਿ ਬਾਈ ਆ ਜਿਹੜੀ ਬੈਂਕ ਆ, ਜਿਹੜੀ ਲੈਂਡ ਬੈਂਕ ਲੈ ਕੇ ਆਏ ਨੇ, ਲੈਂਡ ਬੈਂਕ, ਉਹ ਕਹਿੰਦੇ ਪੰਜ ਤੋਂ ਸੱਤ ਪਿੰਡਾਂ ਦੀ ਜਿਹੜੇ ਲੋਨ ਨੇ ਉਹ ਬੈਂਕਾਂ ਨਾਲ ਜੋੜ ਕੇ ਜਿੰਨੀਆਂ ਤੁਹਾਡੀਆਂ ਜ਼ਮੀਨਾਂ ਬੈਂਕਾਂ 'ਚ ਪਈਆਂ ਨੇ ਉਹ ਕੰਪਨੀ ਨੂੰ ਸੰਭਾਉਣ ਦਾ। ਭਰਾਵੋ, ਇਸ ਕਰਕੇ ਤੁਹਾਨੂੰ ਬੇਨਤੀ ਕਰਦੇ ਹਾਂ ਕਿ ਭਰਾਵੋ, ਬੈਠਣ ਦਾ ਵੇਲਾ ਸੌਣ ਦਾ ਵੇਲਾ ਨਹੀਂ ਹੈ। ਜਦੋਂ ਖਬਰ ਜਾਰੀ ਹੁੰਦੀ ਆ, ਉਸ ਤੋਂ ਬਾਅਦ ਹੀ ਜਾਣੀ ਆਪਾਂ ਮੀਟਿੰਗ ਕੀਤੀ ਆ, ਨਾਲ ਦੀ ਨਾਲ ਸੂਬਾ ਪ੍ਰਧਾਨ ਉਗਰਾਹਾਂ ਸਾਹਿਬ ਨੇ ਕਲਿੱਪ ਜਾਰੀ ਕੀਤੀ ਆ। ਉਹ ਕਲਿੱਪ ਜਾਰੀ ਕਰਕੇ ਤੁਸੀਂ ਪਿੰਡਾਂ 'ਚ ਲੈ ਕੇ ਗਏ ਹੋ। ਅੱਜ ਆਪਾਂ ਅਮਨ ਅਰੋੜਾ ਜੀ ਦੇ ਇੱਥੇ ਬੈਠੇ ਆ, ਜਦੋਂ ਇਹਨਾਂ ਨੂੰ ਚੇਤਾਵਨੀ ਦੇ ਰਹੇ ਹਾਂ ਇਸ ਗੱਲ ਦੀ ਕਿ ਭਾਜਪਾ ਵਾਲੀ ਨਾ ਤੁਹਾਡੇ ਨਾਲ ਹੋਵੇ, ਇਸ ਕਰਕੇ ਜਾਬਰ ਫੈਸਲੇ ਨੂੰ ਵਾਪਸ ਲਓ। ਲਾਸਟ ਦੇ ਵਿੱਚ ਭਰਾਵੋ, ਮੈਂ ਤੁਹਾਡੇ ਨਾਲ ਇੱਕ ਗੱਲ ਹੋਰ ਸਾਂਝੀ ਕਰਨੀ ਆ। ਇੱਥੇ ਇੰਟੈਲੀਜੈਂਸੀ ਨੋਟ ਕਰਦੀ ਆ, ਨੋਟ ਕਰ ਲਵੇ। ਐਸ ਮਸਲੇ ਨਾਲੋਂ ਹਟਵਾਂ ਮਸਲਾ ਜਿਹੜਾ ਜੌਲੀਆਂ ਵਾਲਾ ਚੱਲਦਾ, ਜਹਾਂਗੀਰ ਵਾਲਾ ਮਸਲੇ ਦੇ ਉੱਤੇ ਵਿਸ਼ੇਸ਼ ਤੌਰ ਤੇ ਇੱਥੇ ਅਮਨ ਅਰੋੜਾ ਜੀ ਦੀ ਇੰਟੈਲੀਜੈਂਸੀ ਆ, ਉਹਨਾਂ ਦੇ ਜਿਹੜੇ ਇੱਥੇ ਸਕੱਤਰ ਨੇ, ਇੱਥੋਂ ਦੀ ਪੰਜਾਬ ਸਰਕਾਰ ਨੂੰ ਇਹ ਚੇਤਾਵਨੀ ਦੇਣਾ ਚਾਹੁੰਦੇ ਅੱਜ ਦੀ ਸਟੇਜ ਦੇ ਉੱਤੋਂ। ਹੁਣੇ ਮੇਰੇ ਕੋਲੇ ਆਪਣੇ ਸੂਬਾ ਸੀਨੀਅਰ ਮੀਤ ਪ੍ਰਧਾਨ ਝੰਡਾ ਸਿੰਘ ਜੇਠੂਕੇ, ਉਹਨਾਂ ਦਾ ਫੋਨ ਆਇਆ, ਫੈਸਲਾ ਹੋ ਗਿਆ। ਆਪਣੇ ਪੰਜਾਬ ਪੱਧਰ ਦੇ ਉੱਤੇ ਆਪਾਂ ਨੂੰ ਲੋੜ ਪਈ ਆ ਜਿਹੜਾ ਜਹਾਂਗੀਰ ਵਾਲਾ ਮਸਲਾ, ਇਹਦੇ ਤੇ ਦੋ ਮੀਟਿੰਗਾਂ ਡੀਸੀ ਸਾਹਿਬ ਨਾਲ ਹੋ ਗਈਆਂ। ਉਹ ਉਹਨੂੰ ਹੱਲ ਕਰਾਉਣ ਦੇ ਵਾਸਤੇ ਜਾਣੀ ਉਹ ਆਪਣੀਆਂ ਗੱਲਾਂ ਲੈ ਕੇ ਆਉਂਦੇ ਨੇ ਕਿ ਸਾਡੇ ਤਾਂ ਜੀ ਐਸਡੀਐਮ ਦੇ ਉੱਤੇ ਸਿੱਧੀ ਕੰਟੈਂਪਟ ਪਾਤੀ। ਇਸ ਕਰਕੇ ਆਪਣੇ ਵਕੀਲ ਨੇ ਕਹਿਤਾ, ਕਹਿੰਦਾ ਇਹ ਗਰਦੌਰੀਆਂ ਇਸ ਕੁੜੀ ਦੇ ਨਾਂ, ਕਿਰਨਜੀਤ ਦੇ ਨਾਂ ਚੜ੍ਹ ਸਕਦੀਆਂ ਨੇ, ਇਹ ਤਹਿਸੀਲਦਾਰ ਬਦਲ ਕੇ ਕਰ ਸਕਦੇ ਨੇ। ਇਸ ਕਰਕੇ ਇੱਥੋਂ ਦੀ ਸਰਕਾਰ ਨੂੰ ਕਹਿਣਾ ਚਾਹੁੰਦੇ ਆ, ਆਹ ਮਸਲਿਆਂ ਤੋਂ ਹਟ ਕੇ ਜਹਾਂਗੀਰ ਵਾਲੇ ਮਸਲੇ ਦੇ ਉੱਤੇ ਤੁਹਾਡਾ ਜਿਹੜਾ ਇੱਥੋਂ ਦਾ ਆਉਣ ਵਾਲੀ ਐਮਪੀ ਦੀ ਸੀਟ ਆ ਜਿਹੜੀ, ਉਹ ਲੜਨ ਜਾ ਰਿਹਾ ਮੀਤ ਹੇਅਰ ਆ। ਅੱਜ ਬਰਨਾਲੇ ਮੀਤ ਹੇਅਰ ਦੇ ਵੀ ਬੈਠੇ ਆ। ਇਸ ਕਰਕੇ ਜੇਕਰ ਉਹ ਡੀਸੀ ਸਾਹਿਬ ਨਾਲ ਗੱਲ ਕਰਕੇ ਇਹ ਮਸਲਾ ਜਿਹੜਾ ਛੇਤੀ ਹੱਲ ਨਾ ਕੀਤਾ ਜਹਾਂਗੀਰ ਵਾਲਾ, ਤਾਂ ਉਹਦਾ ਮੀਤ ਹੇਅਰ ਦੇ ਬਾਰ ਦੇ ਵਿੱਚ ਉਹ ਐਸ ਦੇ ਕੱਲੀ ਮੰਗ ਦੇ ਉੱਤੇ ਸਪੈਸ਼ਲ ਉੱਥੇ ਮੋਰਚਾ ਲਾ ਕੇ ਉਹ ਤੁਹਾਡੇ ਮੀਤ ਹੇਅਰ ਦੇ ਬਾਰ 'ਚ ਜਾਊਗਾ ਇਕੱਠ। ਇਸ ਕਰਕੇ ਇਹਦੇ ਤੇ ਵਿਚਾਰੋ। ਪਿਛਲੇ ਦਿਨਾਂ 'ਚ ਇੱਥੋਂ ਦੀ ਐਮਐਲਏ ਨਰਿੰਦਰ ਕੌਰ ਭਰਾਜ ਨੂੰ ਵੀ ਆਪਾਂ ਮਿਲ ਕੇ ਕਿਹਾ ਕਿ ਜਹਾਂਗੀਰ ਵਾਲਾ, ਜੌਲੀਆਂ ਵਾਲਾ ਤੇ ਜਹਾਂਗੀਰ ਵਾਲਾ ਮਸਲਾ ਹੱਲ ਕਰ। ਜਹਾਂਗੀਰ ਜੌਲੀਆਂ ਵਾਲੇ ਮਸਲੇ ਦੇ ਉੱਤੇ ਭਾਵੇਂ ਗ੍ਰਿਫਤਾਰੀ ਪੈ ਗਈ, ਉਹਨੂੰ ਢਿੱਲ ਮੱਠ ਨਾ ਕਰਨਾ। ਇਸ ਕਰਕੇ ਜਹਾਂਗੀਰ ਵਾਲੇ ਮਸਲੇ ਨੂੰ ਹੱਲ ਕਰਨਾ, ਜਿਹਦੇ 'ਚ ਕੋਈ ਜਵਾਬ ਨਹੀਂ ਹੈ ਇਹਨਾਂ ਕੋਲੇ ਆ ਤੁਹਾਡੀਆਂ ਦਲੀਲਾਂ ਦਾ। ਉਹ ਕਹਿੰਦੇ ਨੇ ਕਿ ਤੁਹਾਡੀ ਗੱਲ ਠੀਕ ਆ, ਤੁਹਾਡੀ ਗੱਲ ਜਾਇਜ਼ ਆ। ਜੇ ਸਾਡੀ ਗੱਲ ਠੀਕ ਆ, ਗੱਲ ਜਾਇਜ਼ ਆ, ਫਿਰ ਉਹਦੇ ਵੱਲ ਛੇਤੀ ਧਿਆਨ ਦਿਓ, ਨਹੀਂ ਉਸ ਕੱਲੇ ਮਸਲੇ ਨੂੰ ਲੈ ਕੇ ਤੁਹਾਡੇ ਮੀਤ ਹੇਅਰ ਦੇ ਸੰਗਰੂਰ ਦੀ ਸੀਟ ਬਕਾਰੀ ਸੀਟ ਆ। ਇਸ ਕਰਕੇ ਇਹਦੇ ਤੇ ਆਪਣੀ ਪੜ੍ਹੀ ਵਿਚਾਰ ਲਿਓ। ਆਉਣ ਵਾਲੇ ਦਿਨਾਂ 'ਚ ਉਧਰਲੇ ਪਾਸੇ ਨੂੰ ਇਹ ਮੋਰਚਾ ਵਧੂਗਾ। ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਪ੍ਰਧਾਨ ਜੀ ਦਾ। ਜਾਣੀ ਮੈਂ ਬੇਨਤੀ ਕਰਦਾ ਸਾਡੇ ਬੁਲਾਰਾ ਬੋਲਣ ਤੋਂ ਪਹਿਲਾਂ ਜਿਹੜਾ ਅੱਜ ਦਾ